ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਵੇਸਣ ਦਾ ਚੀਲਾ, ਬਹੁਤ ਹੀ ਸੌਖੇ ਤਰੀਕੇ ਦੇ ਨਾਲ, ਜਿਹੜਾ ਕਿ ਝਟਪਟ ਬਣ ਕੇ ਤਿਆਰ ਹੋ ਜਾਏਗਾ। ਇਹਨੂੰ ਆਪਾਂ ਬ੍ਰੇਕਫਾਸਟ ਆਪਸ਼ਨ ਵਿੱਚ ਵੀ ਐਡ ਕਰ ਸਕਦੇ ਹਾਂ ਤੇ ਬੱਚਿਆਂ ਲਈ ਜੇ ਤੁਹਾਨੂੰ ਕੋਈ ਸਮਝ ਨਹੀਂ ਆ ਰਿਹਾ ਕਿ ਲੰਚ 'ਚ ਕੀ ਭੇਜੀਏ, ਤੇ ਬੈਸਟ ਆਪਸ਼ਨ ਆ। ਸਭ ਤੋਂ ਪਹਿਲਾਂ ਆਪਾਂ ਬੇਸਨ ਲੈ ਲਵਾਂਗੇ, ਉਸ ਵਿੱਚ ਹਰੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ, ਥੋੜ੍ਹੇ ਜਿਹੇ ਪਿਆਜ਼, ਸੋ ਕੁਝ ਬੇਸਿਕ ਮਸਾਲੇ ਜਿਵੇਂ ਕਿ ਨਮਕ, ਲਾਲ ਮਿਰਚ ਪਾਊਡਰ, ਹਲਦੀ ਪਾਊਡਰ, ਜੀਰਾ ਪਾ ਲਵਾਂਗੇ, ਥੋੜ੍ਹੀ ਜਿਹੀ ਵਿੱਚ ਕਸੂਰੀ ਮੇਥੀ ਪਾ ਲਵਾਂਗੇ। ਮੇਰੇ ਕੋਲ ਧਨੀਆ ਨਹੀਂ ਸੀ, ਮੈਂ ਕਸੂਰੀ ਮੇਥੀ ਪਾ ਲਈ, ਤੁਸੀਂ ਧਨੀਆ ਵੀ ਪਾ ਸਕਦੇ ਹੋ। ਹੁਣ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਵਿੱਚ ਲੰਗਸ ਨਾ ਰਹਿ ਜਾਣ। ਫਿਰ ਤਵੇ 'ਤੇ ਥੋੜ੍ਹਾ ਜਿਹਾ ਬਟਰ ਲਗਾਵਾਂਗੇ ਤੇ ਆਪਣੇ ਚੀਲੇ ਦਾ ਬੈਟਰ ਫੈਲਾ ਦੇਵਾਂਗੇ ਚੰਗੀ ਤਰ੍ਹਾਂ ਚਮਚ ਦੇ ਨਾਲ। ਥੋੜ੍ਹਾ ਜਿਹਾ ਪੱਕਣ ਤੋਂ ਬਾਅਦ ਇਸ ਦੇ ਉੱਤੇ ਆਪਾਂ ਤਿਲ ਲਗਾ ਦਾਂਗੇ, ਵਾਈਟ ਤਿਲ। ਫਿਰ ਆਪਾਂ ਇਹਨੂੰ ਫਲਿੱਪ ਕਰ ਦੇਵਾਂਗੇ। ਬਸ ਆਪਾਂ ਸਲੋ ਫਲੇਮ ਤੇ ਫਲੇਮ ਤੇ ਬਣਾਉਣਾ ਤਾਂ ਜੋ ਆਪਣਾ ਵੇਸਣ ਅੰਦਰੋਂ ਚੰਗੀ ਤਰ੍ਹਾਂ ਪੱਕ ਜਾਵੇ। ਦੇਖੋ ਜੀ, ਆਪਣਾ ਵੇਸਣ ਦਾ ਚੀਲਾ ਬਣ ਕੇ ਤਿਆਰ ਹੈ। ਤੁਸੀਂ ਸੌਸ ਨਾਲ ਖਾ ਸਕਦੇ ਹੋ, ਗ੍ਰੀਨ ਚਿੱਲੀ ਨਾਲ, ਚਾਹ ਨਾਲ ਖਾ ਸਕਦੇ ਹੋ, ਦਹੀਂ ਨਾਲ ਵੀ ਖਾ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ, ਲਾਈਕ।